ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਾਰੇ ਹੀ ਵੋਟਰਾਂ ਤੇ ਸਪੋਰਟਰਾਂ ਨੂੰ ਔਰ ਸਮਾਜ ਦੇ ਪੰਜਾਬ ਵਾਸੀਆਂ ਨੂੰ ਦਾਸ ਅਜੀਤ ਸਿੰਘ ਮਾਲਾ ਰਈਆ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਜੀਤ ਸਿੰਘ ਮਾਲਾ ਰਈਆ ਜੀ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਕੈਂਡੀਡੇਟ। ਮੈਂ ਆਪ ਸਭ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਕੱਲ ਜਿਹੜੇ ਕਾਗਜ਼ ਭਰਨ ਜਾਣਾ ਤਰਨਤਾਰਨ ਵਿਖੇ, ਔਰ ਸਾਰੇ ਹੀ ਪੰਜਾਬ ਵਾਸੀਆਂ ਨੂੰ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਾਸੀਆਂ ਨੂੰ, ਵੋਟਰਾਂ ਸਪੋਰਟਰਾਂ ਨੂੰ, ਭੈਣਾਂ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ, ਯਾਰਾਂ ਦੋਸਤਾਂ ਮਿੱਤਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਕੱਲ ਠੀਕ ਸੱਤ ਤਰੀਕ ਨੂੰ ਸਵੇਰੇ ਅੱਠ ਵਜੇ ਨਹਿਰ ਵਾਲੇ ਅੱਡੇ ਤੇ ਰਈਆ ਵਿਖੇ ਹੁੰਮ ਹੁਮਾ ਕੇ ਆਪਣੇ ਆਪਣੇ ਮੋਟਰਸਾਈਕਲ ਗੱਡੀਆਂ ਲੈ ਕੇ ਪਹੁੰਚੋ, ਤਾਂ ਕਿ ਜੋ ਆਪਾਂ ਵੱਡਾ ਕਾਫਲਾ ਬਣਾ ਕੇ ਇਹ ਜਿਹੜੇ ਕਾਗਜ਼ ਦੇ ਜਿਹੜੇ ਆਪਾਂ ਤਰਨਤਾਰਨ ਜਾਣਾ ਜਮ੍ਹਾਂ ਕਰਾਉਣ, ਵਧੀਆ ਢੰਗ ਦੇ ਨਾਲ ਜਿਹੜਾ ਆਪਾਂ ਕਾਗਜ਼ ਜਮ੍ਹਾਂ ਕਰਾ ਸਕੀਏ। ਸੋ ਸਾਰੇ ਹੀ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਥ ਦੇਣ ਦੀ ਜ਼ਰੂਰ ਹੈ ਜ਼ਰੂਰਤ ਹੈ। ਅੱਜ ਆਪਾਂ ਨੂੰ ਹਰ ਸਾਥੀ ਜਿਹੜਾ ਵਾ ਆਜ਼ਾਦ ਉਮੀਦਵਾਰ ਦਾ ਸਾਥ ਦਈਏ, ਕਿਉਂਕਿ ਸਰਕਾਰਾਂ ਤੋਂ ਜੇ ਇਹਨਾਂ ਭ੍ਰਿਸ਼ਟ ਸਰਕਾਰਾਂ ਤੋਂ ਜੇ ਆਪਾਂ ਛੁਟਕਾਰਾ ਕਰਾਉਣਾ ਤੇ ਆਜ਼ਾਦ ਉਮੀਦਵਾਰ ਨੂੰ ਐਰਕੀ ਆਪਾਂ ਚੁਣੀਏ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।